ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਕਾਫੀ ਦਿਨਾਂ ਬਾਅਦ ਮੈਂ ਬਾਹਰ ਨਿਕਲੀ ਆ। ਮਤਲਬ ਮੈਨੂੰ ਛੁੱਟੀਆਂ ਹੋਈਆਂ ਸੀ, ਮੈਂ ਤੇਰਾਂ ਤਰੀਕ ਨੂੰ ਲਾਸਟ ਕਾਲਜ ਗਈ ਸੀ। ਤੇਰਾਂ ਤਰੀਕ ਨੂੰ ਲਾਸਟ ਕਾਲਜ ਤੋਂ ਬਾਅਦ ਅੱਜ ਇੱਕੀ ਤਰੀਕ ਹੋਈ ਹੈ, ਮੈਂ ਅੱਜ ਬਾਹਰ ਨਿਕਲੀ ਆ। ਤੇ ਅੱਜ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਆ, ਤਾਂ ਹੀ ਬਾਹਰ ਨਿਕਲ ਗਈ ਮੈਂ ਵੀ ਅੱਜ। ਮੈਂ ਤੇ ਸ਼ਗਨ ਨੇ ਪਲਾਨ ਬਣਾਇਆ ਵੀ ਅੱਜ ਚੱਲ ਮੌਸਮ ਸਹੀ ਹੈ ਨਾ, ਕਿਤੇ ਬਾਹਰ ਚੱਲ ਪੈਂਦੇ ਆ, ਕਿਉਂਕਿ ਉਹਦੇ ਘਰੇ ਬੈਠੇ ਆ। ਹਾਏ, ਅੱਜ ਇੰਨੀ ਸੋਹਣੀ ਧੁੱਪ ਨਿਕਲੀ ਹੋਈ ਆ, ਇੰਨਾ ਵਧੀਆ ਲੱਗ ਰਿਹਾ। ਸਰਦੀਆਂ ਦੇ ਦਿਨ ਯਾਦ ਆ ਗਏ ਹਨਾ, ਜਦੋਂ ਆਪਾਂ ਬੈਠ ਕੇ ਮੰਜੇ ਤੇ ਬੈਠੇ ਹੁੰਦੇ ਸੀ, ਪਏ ਹੁੰਦੇ ਸੀ, ਆਰਾਮ ਕਰਦੇ ਹੁੰਦੇ ਸੀ ਸਰਦੀਆਂ 'ਚ। ਬਸ ਇੱਥੇ ਮੰਜੇ ਨਹੀਂ ਹੈਗੇ ਕਿਉਂਕਿ ਠੰਡ ਕਦੋਂ ਮਰਜ਼ੀ ਹੋ ਸਕਦੀ ਆ। ਪਰ ਅੱਜ ਮੌਸਮ ਅਸੀਂ ਦੇਖ ਕੇ ਨਿਕਲੇ ਹਾਂ ਪਹਿਲੀ, ਅੱਜ ਟੈਂਪਰੇਚਰ ਮਾਈਨਸ ਤਿੰਨ ਤੱਕ ਹੀ ਰਹੂਗਾ, ਮਾਈਨਸ ਤਿੰਨ, ਮਾਈਨਸ ਪੰਜ, ਬਸ ਇੰਨਾ ਕੀ ਰਹੂ। ਕੱਲ੍ਹ ਪਰਸੋਂ ਬਹੁਤ ਜ਼ਿਆਦਾ ਟੈਂਪਰੇਚਰ ਸੀ, ਮਾਈਨਸ ਛੱਬੀ ਤੱਕ ਵਗ ਗਿਆ ਸੀ ਟੈਂਪਰੇਚਰ, ਮਾਈਨਸ ਛੱਬੀ, ਮਾਈਨਸ ਪੱਚੀ, ਮਾਈਨਸ ਵੀਹ ਐਂ ਚੱਲ ਰਿਹਾ ਸੀ। ਅਸੀਂ ਵੀ ਅੱਜ ਮੌਸਮ ਦੇਖਿਆ ਤਾਂ ਬਾਹਰ ਨਿਕਲੇ ਹਾਂ। ਇੰਨੀ ਸੋਹਣੀ ਧੁੱਪ ਨਿਕਲੀ ਹੋਈ ਆ, ਸੱਚੀ ਇੰਨਾ ਨਜ਼ਾਰਾ ਆ ਰਿਹਾ। ਲੋ ਜੀ, ਪਹਿਲਾਂ ਆਪਾਂ ਆਏ ਆਈਕੀਆ, ਕਿਉਂਕਿ ਮੈਂ ਤੇ ਸ਼ਗਨ ਹਜੇ ਕੁਝ ਨਹੀਂ ਖਾਧਾ ਸੀ, ਸੋਚਿਆ ਸੀ ਬਾਅਦ ਵਿੱਚ ਖਾ ਲੂੰ। ਅਰੇ ਇਹਨੂੰ ਜੁੱਤੀ ਮਿਲੀ, ਦਿਖਾਈਏ। ਚੱਕੀ ਨਹੀਂ, ਉਹ ਬੰਨੀ ਹੋਈ ਆ, ਉਹ ਵੀ ਕੋਈ ਚੱਕ ਕੇ ਨਾ ਲੈ ਜਾਏ। ਚੱਕ ਕੇ ਨਾ ਲੈ ਜਾਈਏ। ਅਸੀਂ ਬੈੱਡਰੂਮ ਦੇਖ ਰਹੇ ਹਾਂ ਤੇ ਸ਼ਗਨ ਨੂੰ ਸ਼ੀਸ਼ੇ ਵਧੀਆ ਲੱਗੇ ਨੇ। ਇਹ ਆ ਦੇਖ ਸ਼ਗਨ, ਕਿੰਨਾ ਸੋਹਣਾ ਸ਼ੀਸ਼ਾ। ਤੇ ਇਹਦਾ ਬੈੱਡਰੂਮ ਬੈੱਡ ਦਾ ਪ੍ਰਾਈਸ ਕਿੰਨਾ? ਬੈੱਡ ਦਾ ਪ੍ਰਾਈਸ ਕਿੰਨਾ ਕੁੜੀਏ? ਦਾ ਕੰਬਲ ਦਾ ਹੈ। ਪਤਾ ਨਹੀਂ ਬੈੱਡ ਦਾ ਪ੍ਰਾਈਸ ਕਿੰਨਾ।
ਚੱਲ ਸਾਡਾ ਪਕੜਨ ਲੈਣਾ।
ਹੂੰ, ਚੱਲ ਚੱਲੀਏ। ਆ ਕਿਚਨ ਹੈ ਨਾਲ। ਆ ਦੇਖੋ, ਇੱਕ ਆਹ ਸੀ ਬੈੱਡਰੂਮ, ਇੱਕ ਆਹ ਦੇਖੋ, ਇਹ ਕਿਸੇ ਜਵਾਕ ਦਾ, ਬੱਚੇ ਵਾਸਤੇ। ਆਹ ਸੀ ਬੈੱਡਰੂਮ। ਲੋ ਜੀ, ਆਪਾਂ ਇੱਧਰ ਫੂਡ ਕੋਰਟ 'ਚ ਆਏ ਹਾਂ ਤੇ ਕੁਝ ਖਾਂਦੇ ਹਾਂ। ਅਸੀਂ ਹੌਟ ਡੌਗ ਖਾ ਰਹੇ ਹਾਂ, ਹੌਟ ਡੌਗ ਲੈ ਕੇ ਆਏ ਹਾਂ। ਦੇਖੋ, ਉਹ ਸ਼ਗਨ ਉਹ ਗਈ ਹੈ ਡਰਿੰਕ ਲੈਣ ਗਈ ਹੈ, ਕੋਲਡ ਡਰਿੰਕ, ਲੈਮਨ ਸੋਡਾ। ਮੈਂ ਚੱਲ ਤੂੰ ਲੈ ਆ। ਤੇ ਫਿਰ ਬਸ ਆਪਾਂ ਘੁੰਮ ਘੰਮ ਕੇ ਫਿਰ ਅਸੀਂ ਜਾਣਾ ਮਾਰਸ਼ਲ। ਮਾਰਸ਼ਲ ਤੋਂ ਬਾਅਦ ਸ਼ਗਨ ਨੇ ਲੈਣੇ ਸ਼ੈਂਪੂ ਲੈਣਾ, ਉੱਧਰ ਜਾਣਾ, ਇੱਕ ਬਾਥ ਐਂਡ ਬਾਡੀ ਵਰਕਸ 'ਤੇ ਜਾਣਾ। ਦੇਖਦੇ ਹਾਂ ਤੇ ਜਿੱਥੇ ਜਾਵਾਂਗੇ ਤੁਹਾਨੂੰ ਲੈ ਕੇ ਜਾਵਾਂਗੇ। ਇਹ ਬਸ ਫਿਲਹਾਲ ਅਸੀਂ ਆਈ ਕੇ ਇਕੱਲਾ ਖਾਣ ਵਾਸਤੇ ਆਏ ਸੀ, ਪਰ ਕਿਉਂਕਿ ਨਾ ਸਵੇਰੇ ਸਵੇਰੇ ਮੇਰਾ ਵੀ ਜੀਅ ਨਹੀਂ ਕਰਿਆ ਖਾਣ ਨੂੰ। ਇਹ ਕਹਿੰਦੀ ਮੈਂ ਵੀ ਨਹੀਂ ਕੁਛ ਖਾ ਕੇ, ਮੈਂ ਆਪਾਂ ਆਈ ਕੇ ਚੱਲਦੇ ਹਾਂ ਪਹਿਲਾਂ, ਉੱਥੇ ਕੁਛ ਖਾਇਆ ਨਹੀਂ ਆ, ਫਿਰ ਇੱਥੋਂ ਬੱਸ ਚੜ੍ਹ ਕੇ ਆਪਾਂ ਵਗ ਜਾਂਗੇ ਉੱਧਰ ਸ਼ੋਪਿੰਗ ਵਾਸਤੇ, ਕਿਉਂਕਿ ਸਾਰਾ ਸਾਊਥ ਕਾਮਨ ਹੀ ਹੈ ਹਨਾ, ਆਪਾਂ ਜਿੱਥੇ ਜਿੱਥੇ ਘੁੰਮਦੇ ਰਹਿੰਦੇ ਹਾਂ ਬਸ। ਲੇਕਿਨ ਇਹ ਹੈ ਹੀ ਐਡਾ ਵੱਡਾ ਸਾਊਥ ਕਾਮਨ ਕਿ ਇੱਥੇ ਬੱਸਾਂ ਰਾਹੀਂ ਹੀ ਸਹੀ ਰਹਿੰਦਾ, ਤੁਰ ਕੇ ਕਿਉਂਕਿ ਬਹੁਤ ਲੰਬੇ ਵਾਟ ਪੈ ਜਾਂਦੀ ਹੈ।
ਕਿੱਥੇ ਸੀ ਉਹ? ਸ਼ਾਇਦ ਇੱਧਰ ਫਰੈਗਰੈਂਸ ਦੇ ਸਾਹਮਣੇ। ਹਾਂ ਸੀ, ਇੱਧਰ ਹਾਂ ਸੀ। ਪਤਾ ਕੀ ਹੋਇਆ, ਇਹ ਰੋਲ ਔਨ ਨਾ ਸਾਨੂੰ ਇੱਥੇ ਮਿਲਿਆ ਸੀਕੇ ਦਾ, ਇਹ ਡੀਓਡਰੈਂਟ ਰੋਲ ਔਨ ਸਟਿੱਕ ਹੈ ਹਨਾ। ਤੇ ਮੈਨੂੰ ਪਤਾ ਸੀ ਦੀਦੀ ਨੂੰ ਭਾਲਦੇ ਨੇ ਹਨਾ ਬਹੁਤ ਟਾਈਮ ਤੋਂ, ਤੇ ਮੈਂ ਨਾ ਫਟਾਫਟ ਫੋਨ ਕਰਿਆ, ਮੈਂ ਦੀ ਦੋ ਪੀਸ ਹੀ ਰਹਿ ਗਏ, ਚੱਕਣੇ ਆ ਇਹ ਨਾ। ਦੀਦੀ ਕਹਿੰਦੇ ਹਾਂ ਹਾਂ ਫਟਾਫਟ ਲੈ ਲਾ। ਚੱਲ ਕੇ ਇਹ ਹੋ ਗਿਆ, ਬਾਕੀ ਸਾਡੇ ਸਮਾਨ ਥੋੜਾ ਬਹੁਤ ਹੋਰ। ਲੋ ਜੀ, ਆਪਾਂ ਇੱਥੇ ਬੱਸ ਦਾ ਵੇਟ ਕਰ ਰਹੇ ਹਾਂ, ਬੱਸ ਹਜੇ ਤੱਕ ਆਈ ਨਹੀਂ ਰਹੀ ਹੈਗੀ, ਉਹਦੇ ਖੜੇ ਆ। ਇੱਕ ਬੱਸ ਹੈਗੀ ਸੀ ਜਿਹੜੀ ਸ਼ੋਅ ਕਰ ਰਹੀ ਸੀ, ਉਹ ਪਤਾ ਨਹੀਂ ਕਿਉਂ ਤੋਂ ਆਈ ਨਹੀਂ ਹੈਗੀ, ਹੁਣ ਦੂਜੀ ਦਾ ਵੇਟ ਕਰ ਰਹੇ ਹਾਂ। ਹਜੇ ਸ਼ਗਨ ਕਹਿ ਰਹੀ ਸੀ, ਕਹਿੰਦੇ ਆਪਾਂ ਗੁਰੂ ਘਰ ਚੱਲੀਏ, ਬਟ ਲੇਟ ਕਾਫੀ ਹੁੰਦੇ ਸੀ ਕਿਉਂਕਿ ਬੱਸ ਬਹੁਤ ਲੇਟ ਸੀ। ਇਸ ਤੋਂ ਬਾਅਦ ਫਿਰ ਕੈਂਸਲ ਕਰਤਾ ਵੀ ਗੁਰੂ ਘਰ ਦਾ ਨੇ, ਗੁਰੂ ਘਰ ਨਹੀਂ ਚੱਲਦੇ ਹੈਗੇ, ਵੀ ਫਿਰ ਕਦੇ ਸਪੈਸ਼ਲ ਗੁਰੂ ਘਰ ਦੇ ਪਲਾਨ ਬਣਾਵਾਂਗੇ, ਉਦੋਂ ਜਾਵਾਂਗੇ। ਤੇ ਬਸ ਹੁਣ ਅਸੀਂ ਬੱਸ ਦਾ ਵੇਟ ਕਰ ਰਹੇ ਹਾਂ। ਇਹ ਫੋਟੋ ਬਹੁਤ ਸੋਹਣੀ ਆ ਰਹੀ ਉਰੇ ਆ। ਲੋ ਜੀ, ਆਪਾਂ ਘਰੇ ਆ ਗਏ ਹਾਂ ਤੇ ਕਮਰੇ 'ਚ ਗਾਹ ਬਹੁਤ ਪਾਤਾ ਮੈਂਨੇ ਆ ਕੇ, ਕੱਪੜਾ ਲੀੜਾ ਖੰਡਾਤਾ, ਇਹ ਸਾਰਾ ਕੁਝ ਚੱਕ ਕੇ ਸੈੱਟ ਕਰਦੀ ਹਾਂ ਮੈਂ ਹੁਣ ਫਟਾਫਟ। ਤੇ ਬਾਕੀ ਦੀਦੀ ਅੱਜ ਕ੍ਰਿਸਮਸ ਪਾਰਟੀ ਤੇ ਗਏ ਨੇ, ਉਹਨਾਂ ਦੀ ਕੰਪਨੀ ਵੱਲੋਂ ਕ੍ਰਿਸਮਸ ਪਾਰਟੀ ਹੈ। ਦੀਦੀ ਤਾਂ ਫਿਰ ਉੱਥੇ ਗਏ ਨੇ ਤੇ ਦੀਦੀ ਤਾਂ ਆ ਕੇ ਕੁਝ ਖਾਂਦੀ ਨਹੀਂ ਹੈਗੇ। ਮੈਂ ਬਸ ਆਪਣੀ ਜੋਗਰੀ ਰੋਟੀ ਲਾ ਕੇ ਖਾ ਕੇ ਪੈ ਜੂੰਗੀ। ਤੇ ਫਟਾਫਟ ਬਸ ਆਪਾਂ ਸਮਾਨ ਚੱਕਦੇ ਜਿਹੜਾ ਖਲਾਰਾ ਪਾਇਆ। ਘਰੇ ਆ ਕੇ ਠੰਡ ਲੱਗਣ ਲੱਗੀ, ਬਾਹਰ ਠੰਡ ਨਹੀਂ ਲੱਗ ਰਹੀ ਸੀ। ਮੇਰਾ ਹੁਣ ਐ ਜੀ ਕਰਦੇ ਕਿ ਮੈਂ ਕੁਛ ਨਾ ਖਾਵਾਂ, ਚੁੱਪ ਕਰਕੇ ਪੈ ਜਾ, ਕਿਉਂਕਿ ਭੁੱਖ, ਲੇਕਿਨ ਭੁੱਖ ਬਹੁਤ ਲੱਗ ਰਹੀ ਹੈ, ਬਣਾਉਣਾ ਪਊਗਾ ਕੁਛ ਨਾ ਕੁਛ ਤਾਂ। ਮੰਮੀ ਡੈਡੀ ਨੂੰ ਵੀ ਫੋਨ ਕਰਨਾ, ਪਰ ਹਜੇ ਉਹਨਾਂ ਪਰ ਨਹੀਂ ਟਾਈਮ ਪਿਆ, ਉਹ ਤਾਂ ਹਜੇ ਉੱਠੇ ਵੀ ਨਹੀਂ ਹੋਣੇ, ਕਹਿਣਗੇ ਤੜਕੇ ਉਠਾਤਾ ਸਾਨੂੰ।
ਹਾਂਜੀ, ਐਕਚੁਅਲੀ ਨਾ ਹੁਣੀ ਹੁਣੀ ਆਂਟੀ ਆਏ ਸੀ, ਮਤਲਬ ਉਹ ਇੱਥੇ ਐਡਮੈਂਟਨ ਹੀ ਰਹਿੰਦੇ ਨੇ ਹਨਾ, ਤੇ ਆਪਣੇ ਵਿਊਵਰ ਵੀ ਨੇ ਉਹ, ਤੇ ਉਹ ਮੈਨੂੰ ਨਾ ਸਮਾਨ ਦੇ ਕੇ ਗਏ ਥੋੜਾ ਬਹੁਤ ਲੋਹੜੀ ਦਾ, ਮਤਲਬ ਜਿਹੜੇ ਸਮਾਨ ਦੀ ਮੈਨੂੰ ਜ਼ਿਆਦਾ ਜ਼ਿਆਦਾਤਰ ਜ਼ਰੂਰਤ ਸੀ ਨਾ, ਉਹ ਦੇ ਕੇ ਗਏ ਨੇ। ਤੇ ਮੈਂ ਜਿਵੇਂ ਮੈਂ ਕਹਿ ਨਹੀਂ ਰਹੀ ਸੀ, ਮੈਨੂੰ ਕਾਫੀ ਦਿਨਾਂ ਦੇ ਕਰੇਲੇ ਖਾਣੇ ਪਸੰਦ ਨੇ ਹਨਾ, ਮੈਨੂੰ ਕਰੇਲੇ ਖਾਣੇ ਨੇ ਹਨਾ। ਮੈਨੂੰ ਮਤਲਬ ਉਹ ਮੰਮਾ ਨੂੰ ਵੀ ਮੈਂ ਕਹਿੰਦੀ ਕਹਿੰਦੀ ਰਹਿ ਗਈ, ਜਦੋਂ ਮੈਂ ਉਰੇ ਆਉਣਾ ਸੀ ਮੰਮੀ ਨੇ ਵੀ ਨਹੀਂ ਗਰਮੀਆਂ 'ਚ ਕਰੇਲੇ ਨਹੀਂ ਬਣਾਏ ਸੀ, ਹੁਣ ਆ ਕੇ ਸਰਦੀਆਂ ਲੰਘ ਗਈਆਂ, ਮੈਂ ਸਾਲ ਹੋ ਗਿਆ ਕਰੇਲੇ ਨਹੀਂ ਖਾਧੇ ਸੀ। ਤੇ ਉਹ ਸਪੈਸ਼ਲੀ ਕਰੇਲੇ ਬਣਾ ਕੇ ਦੇ ਕੇ ਗਏ ਨੇ, ਕਹਿੰਦੀ ਮਨਵੀਰ ਤੁਸੀਂ ਖਾ ਲਿਓ, ਮੈਨੂੰ ਪਤਾ ਸੀ, ਕਹਿੰਦੇ ਤੁਹਾਡਾ ਜੀਅ ਕਰਦਾ ਸੀ। ਪਹਿਲਾਂ ਉਹ ਸਾਗ ਦੇ ਕੇ ਗਏ ਸੀ, ਹੁਣ ਕਰੇਲੇ ਦੇ ਕੇ ਗਏ ਨੇ। ਮੈਂ ਹੁਣ ਐ ਹੋਇਆ ਪਿਆ ਮੈਂ ਫਟਾਫਟ ਰੋਟੀ ਲਾ ਲਾਂ ਤੇ ਇਹਨੂੰ ਫਟਾਫਟ ਖਾ ਲਾਂ ਰੋਟੀ ਕਰੇਲਿਆਂ ਨਾਲ। ਆ ਦੇਖੋ, ਚਲੋ ਆਪੇ ਫਟਾਫਟ ਰੋਟੀ ਪਕਾ ਕੇ ਖਾ ਲਾਂਗੇ ਇਹਨਾਂ ਨਾਲ। ਮੈਨੂੰ ਤਾਂ ਐਂ ਹੋਇਆ ਪਿਆ ਹੁਣ ਫਟਾਫਟ ਚਾਹਾਂ ਬਸ। ਮੰਮੀ ਨੂੰ ਵੀ ਦਿਖਾ ਕੇ ਗਏ, ਮੰਮੀ ਆਹ ਦੇਖ ਲਓ ਬਾ ਤੁਸੀਂ ਮੈਨੂੰ ਕਰੇਲੇ ਨਹੀਂ ਬਣਾ ਕੇ ਦਿੱਤੇ, ਮੈਨੂੰ ਕਰੇਲੇ ਮਿਲ ਗਏ। ਤੇ ਆਹ ਥੋੜਾ ਬਹੁਤ ਸਮਾਨ ਦੇ ਕੇ ਗਏ ਨੇ ਆਪਾਂ ਨੂੰ, ਜਿਵੇਂ ਇੱਕ ਤਾਂ ਆਪਾਂ ਨੂੰ ਉਹ ਦੇ ਕੇ ਗਏ ਨੇ ਆਪਣਾ ਕੱਪੜੇ ਵਾਲਾ ਸਟੈਂਡ। ਇਹ ਕਹਿੰਦੇ ਜੇ ਤੁਸੀਂ ਕੱਪੜੇ, ਜਿਵੇਂ ਨਾ ਮੇਰੇ ਕੱਪੜੇ ਪਿਛਲੀ ਵਾਰ ਨਾ ਬਹੁਤ ਖਰਾਬ ਹੋਏ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਧੋਣ ਨਾਲ ਉਹ ਸ਼ਰਿੰਕ ਹੋਈ ਜਾਂਦੇ ਨੇ। ਆਂਟੀ ਕਹਿੰਦੇ ਵੀ ਤੁਸੀਂ ਨਾ ਮਸ਼ੀਨ 'ਚ ਨਾ ਧੋਇਓ ਹਨਾ, ਜੇ ਹੱਥ ਨਾਲ ਧੋਣਾ ਹੱਥ ਨਾਲ ਧੋ ਕੇ ਉਸ ਤੋਂ ਬਾਅਦ ਨਾ ਤੁਸੀਂ ਨਾ ਡਰਾਇਰ 'ਚ ਨਾ ਪਾਇਓ, ਉਹਨੂੰ ਨਾ ਐਂ ਸੁਕਾ ਲਿਓ, ਇਹ 'ਚ ਇੱਥੇ ਟੰਗ ਕੇ ਅਤੇ ਬੇਸਮੈਂਟ 'ਚ ਰੱਖ ਲਿਓ ਹਨਾ, ਸੁਕਾ ਲਿਓ, ਉਹ ਆਪੇ ਹੀ ਸੁੱਕ ਜਾਣਗੇ ਦੋ ਤਿੰਨ ਦਿਨਾਂ 'ਚ ਦੇਖੋ। ਕਹਿੰਦੇ ਪਰ ਇਹ 'ਤੇ ਪਾ ਲਈ, ਜਿਵੇਂ ਹੁਣ ਜਿਵੇਂ ਅਗਰ ਮੈਂ ਮਸ਼ੀਨ 'ਚ ਵੀ ਧੋਣੀ ਹੈ ਨਾ ਡੈਲੀਕੇਟ ਕਰਕੇ, ਕਹਿੰਦੇ ਤੁਸੀਂ ਨਾ ਡਰਾਇਰ 'ਚ ਨਾ ਪਾਇਓ ਨਾ, ਸ਼ਰਿੰਕ ਕਾਫੀ ਹੋ ਜਾਂਦੇ ਨੇ ਕੱਪੜੇ। ਕਹਿੰਦੇ ਤੁਸੀਂ ਬਸ ਇਹ ਐਵੇਂ ਧੋ ਕੇ ਨਾ ਇਹ 'ਤੇ ਸੁੱਕਣੇ ਪਾ ਲਿਓ। ਮੈਂ ਠੀਕ ਆ। ਇਹ ਮੈਂ ਜੋੜਦੀ ਹਾਂ ਸਟੈਂਡ ਵੀ। ਤੇ ਉਹਦੇ ਉਹਨਾਂ ਨੇ ਮੇਰੀ ਉਹ ਦੇਖਿਆ ਆਪਣਾ ਕੀ ਕਹਿੰਦੇ ਹੁੰਦੇ ਨੇ ਵਾਰਡਰੋਬ ਦੇਖੀ ਸੀ ਉਹਨਾਂ ਨੇ ਮੇਰੀ, ਕਹਿੰਦੇ ਵੀ ਤੁਹਾਡੇ ਜਿਹੜੇ ਕੱਪੜੇ ਨੇ ਉਹ ਐਂ ਥੱਲੇ ਪਏ ਸੀ ਵੀ ਮਨਵੀਰ, ਤੇ ਮੈਂ ਫਿਰ ਕਹਿੰਦੀ ਆਹ ਲੈ ਕੇ ਆਇਆ ਤੁਹਾਡੇ ਵਾਸਤੇ, ਕਹਿੰਦੇ ਤੁਸੀਂ ਇਹ ਚਾਲੇ ਡਰਾਅਰ 'ਚ ਰੱਖ ਲਿਓ ਸਮਾਨ। ਜਿਵੇਂ ਆਹ ਦੇਖੋ, ਜਿਵੇਂ ਮੇਰੇ ਕੈਪ ਵਗੈਰਾ ਐਵੇਂ ਹਨਾ, ਉਹ ਜਿਹੜੇ ਦੂਜੇ ਕੱਪੜੇ ਨੇ ਵਗੈਰਾ ਉਹ ਐਂ ਥੱਲੇ ਪਏ ਸੀ, ਉਹ ਕਹਿੰਦੇ ਐਵੇਂ ਇਹਦੇ ਵਿੱਚ ਰੱਖ ਲਈ। ਚਲੋ ਆਪਾਂ ਇਹਦੇ ਵਿੱਚ ਸੈੱਟ ਕਰ ਲਾਂਗੇ। ਤੇ ਆਹ ਇੱਕ ਬਾਕਸ ਉਹਦੇ ਜਿਵੇਂ ਮੈਂ ਸੂਟ ਨਹੀਂ ਸੈੱਟ ਕੀਤੇ ਸੀ ਹਨਾ, ਮੈਂ ਆਪਣੇ ਉਹ 'ਚ ਕੀਤੇ ਸੀ, ਗੱਤੇ ਦੇ ਡੱਬੇ 'ਚ ਸੈੱਟ ਕਰਕੇ ਰੱਖੇ ਸੀ ਸੂਟ। ਤੇ ਫਿਰ ਆਂਟੀ ਕਹਿੰਦੀ ਕਹਿੰਦੀ ਤੂੰ ਗੱਤੇ ਦੇ ਡੱਬੇ 'ਚ ਨਾ ਰੱਖੀ, ਕਹਿੰਦੀ ਆਹ ਬਾਕਸ ਦੇ ਕੇ ਗਏ ਸਪੈਸ਼ਲ, ਕਹਿੰਦੀ ਇਹਦੇ ਵਿੱਚ ਸੂਟ ਰੱਖੀ ਆਪਦੇ। ਮਤਲਬ ਦੇਖੀ ਹਨਾ ਕੱਲੀ ਕੱਲੀ ਗੱਲ ਉਹਨਾਂ ਨੇ ਨੋਟ ਕੀਤੀ ਹਨਾ, ਬਹੁਤ ਵਧੀਆ ਲੱਗਦਾ। ਦੇਖੋ ਆ ਸੀ ਇੱਕ ਆਹ ਦੇ ਕੇ ਗਏ ਨੇ ਇਹ, ਕਹਿੰਦੇ ਆਪਣੇ ਤੁਸੀਂ ਨਾ ਉਹ ਤੇ ਲਾ ਲਿਓ ਡੋਰ ਤੇ ਹਨਾ, ਪਿੱਛੇ ਡੋਰ ਦੇ ਤੇ ਉਹ ਤੇ ਐਵੇਂ ਲਾ ਲਓਗੇ ਤੇ ਬਸ ਆਦੇ ਜਿਵੇਂ ਸੂਟ ਵਗੈਰਾ ਟੰਗਣੇ ਹੁੰਦੇ ਨੇ ਹਨਾ ਥੋੜੇ ਬਹੁਤ, ਤਾਂ ਉਹ ਟੰਗ ਲਿਓ। ਜਿਵੇਂ ਹੁਣ ਆਪਾਂ ਲਾ ਕੇ ਕੱਪੜੇ ਰੱਖ ਹੀ ਲੈਂਦੇ ਹਨਾ, ਮੈਂ ਕੋਟ ਲਾ ਕੇ ਫਿਰ ਐਂ ਥੱਲੇ ਰੱਖ ਦਿੰਦੀ ਹੁੰਦੀ ਨਾ, ਬਾਅਦ ਚੋਂ ਸੈੱਟ ਕਰਦੀ ਹੁੰਦੀ। ਜਿਵੇਂ ਹੁਣ ਕੱਪੜੇ ਲਾਏ ਨੇ ਉਹ ਆਪਾਂ ਸਿੱਧਾ ਮੈਂ ਇੱਥੇ ਟੰਗੀ ਜਾਣਾ, ਅਗਰ ਕੁੰਡੀਆਂ 'ਚ ਹਨਾ ਤਾਂ ਸੈੱਟ ਰਹਿੰਦਾ।
ਇੱਕ ਆਪਾਂ ਨੂੰ ਆ ਦੇ ਕੇ ਗਏ ਸੀ ਉਹ ਚੱਕਲਾ ਪੱਥਰ ਵਾਲਾ। ਕਹਿੰਦੇ ਵੀ ਜਿਵੇਂ ਨਾ ਤੈਨੂੰ ਉਹ, ਜਿਵੇਂ ਮੈਂ ਉਹ ਕਰ ਰਹੀ ਸੀ ਆਪਣਾ ਉਹ ਆਪਣਾ ਚੌਪਿੰਗ ਬੋਰਡ ਵਰਤ ਰਹੀ ਸੀ ਨਾ ਰੋਟੀ ਪਕਾਉਣ ਨੂੰ, ਤੇ ਉਹ ਕਹਿੰਦੇ ਤੂੰ ਆਹ ਪੱਥਰ ਵਾਲਾ ਵਰਤੀ ਹੈ ਨਾ, ਇਹਦੇ ਤੇ ਰੋਟੀਆਂ ਲਾਹੀ। ਇਹ ਦੇ ਕੇ ਗਏ ਨੇ। ਮੈਂ ਹਾਂਜੀ ਹਾਂ, ਕੋਈ ਗੱਲ ਨਹੀਂ, ਪੱਥਰ ਵਾਲਾ ਹੀ ਆਪਣਾ ਚੱਕ ਲਾ। ਅਸੀਂ ਕਹਿੰਦੇ ਇਹ ਤੇ ਰੋਟੀਆਂ ਲਾ ਲਈਆਂ ਆਪਣੀਆਂ। ਆ ਦੇਖੋ। ਤੇ ਆ ਪੰਜੀਰੀ ਦੇ ਕੇ ਗਏ ਨੇ। ਕਹਿੰਦੇ ਮੈਂ ਆਪਣੇ ਹੱਥਾਂ ਨਾਲ ਬਣਾਈ ਹੈ ਪੰਜੀਰੀ, ਖਾ ਲਿਓ। ਮੈਂ ਹਾਂਜੀ ਹਾਂ। ਕਹਿੰਦੇ ਹੁਣ ਤਾਂ ਤੁਹਾਡੇ ਕੋਲ ਪਿੰਨੀਆਂ ਪੁੰਨੀਆਂ ਆ ਗਈਆਂ ਸੀ। ਵੈਸੇ ਸਾਡੀ ਉਹ ਸੱਚ ਮੈਂ ਪਿੰਨੀਆਂ ਭੁੱਲ ਗਈ, ਹਾਂ ਉਹ ਹੋ ਗਈਆਂ। ਕਹਿੰਦੇ ਹੁੰਦੇ ਸੀ ਨੇ ਬਾਕੀ ਤਾਂ ਖਾ ਲਿਆ ਸੀ ਤੇ ਥੋੜ੍ਹਾ ਬਹੁਤ ਸਮਾਨ ਕਿਉਂਕਿ ਕਾਫੀ ਦਿਨ ਹੋ ਗਏ ਸੀ ਨਾ ਖਰਾਬ ਹੋ ਗਿਆ ਸੀ, ਉਹ ਫਿਰ ਅਸੀਂ ਸਾਨੂੰ ਸਿੱਟਣਾ ਵੀ ਪਿਆ। ਬਟ ਚਲੋ ਕੋਈ ਗੱਲ ਨਹੀਂ, ਪੰਜੀਰੀ ਆਪਾਂ ਖਾ ਲਾਂਗੇ ਫਟਾਫਟ ਹੀ। ਤੇ ਆਹ ਗੁੜ ਵਾਲੀ ਗੱਚਕ, ਗੁੜ ਵਾਲੀ ਗੱਚਕ ਮਿਲ ਗਈ ਉਰੇ ਵੀ, ਗੁੜ ਵਾਲੀ ਗੱਚਕ ਦੇ ਕੇ ਗਏ ਨੇ। ਸਰਦੀਆਂ 'ਚ ਮੈਂ ਤੇ ਡੈਡੀ ਜੀ ਨੇ ਬਹੁਤ ਖਾਧੀ ਆ ਇਹ, ਹਨਾ। ਤੇ ਆਹ ਆਪਣੇ ਕੁਕੀਜ਼ ਵਗੈਰਾ ਨੇ ਹਨਾ, ਬਿਸਕਿਟ ਵਗੈਰਾ ਨੇ, ਉਹ ਦੇ ਕੇ ਗਏ ਨੇ। ਆ ਪੰਜੀਰੀ ਥੱਲੇ ਡੁੱਲ ਗਈ ਥੋੜੀ ਜੀ, ਚਲੋ ਮੈਂ ਚੱਕ ਲੈਂਦੀ ਹਾਂ। ਆਪਣੇ ਬਿਸਕਿਟ ਵਗੈਰਾ ਨੇ, ਇਹ ਉੱਥੋਂ ਲੈ ਕੇ ਆਏ ਸੀ, ਉਹ ਦਿੱਤੇ ਨੇ ਉਹਨਾਂ ਨੇ। ਤੇ ਆਹ ਥੋੜਾ ਬਹੁਤ ਖਾਣ ਪੀਣ ਵਾਲਾ ਸਮਾਨ ਆ ਬਸ ਐਵੇਂ। ਤੇ ਨਾਲ ਨਾ ਉਹ ਮੈਨੂੰ ਸਪੈਸ਼ਲ ਇੱਕ ਹੋਰ ਚੀਜ਼ ਦੇ ਕੇ ਗਏ ਨੇ, ਕਹਿੰਦੇ ਜਿਹੜੀ ਤੇਰੀ ਸਾਰਿਆਂ ਨਾਲੋਂ ਫੇਵਰੇਟ ਚੀਜ਼ ਆ। ਮੈਂ ਸਾਰਿਆਂ ਨਾਲੋਂ ਫੇਵਰੇਟ ਚੀਜ਼ ਮੇਰੀ ਕੀ? ਤੇ ਫਿਰ ਮੈਂ ਪਤਾ ਦੇਖਿਆ ਕੀ ਹੈ, ਸਲੇਟੀਆਂ। ਤੇ ਉਹ ਕਹਿੰਦੇ ਪਰ ਖਾਣੀਆਂ ਨਹੀਂ ਹੈਗੀਆਂ, ਕਹਿੰਦੇ ਇੰਨੀਆਂ ਜ਼ਿਆਦਾ ਨਹੀਂ ਖਾਣੀਆਂ ਹੈਗੀਆਂ, ਲੇਕਿਨ ਬੱਤ ਸਿਰ ਖਾਈ ਹੈ ਨਾ, ਆਪਦੇ ਥੋੜ੍ਹੇ ਥੋੜ੍ਹੇ ਅਗਰ ਜਿੱਦੇ ਜੀ ਕਰੇ ਕਹਿੰਦੇ ਉਹਦੇ ਮਾੜੀ ਜੀ ਖਾ ਲਈ ਹੈ ਨਾ। ਤਾਂ ਸਲੇਟੀਆਂ ਦੇ ਕੇ ਗਏ ਨੇ ਉਹ, ਮਤਲਬ ਮੇਰਾ ਇੰਨਾ ਜੀ ਕਰ ਰਿਹਾ ਸਲੇਟੀਆਂ ਖਾਣੇ ਨੂੰ, ਸਲੇਟੀਆਂ ਮਿਲ ਗਈਆਂ ਹੁਣ। ਚਲੋ ਵਧੀਆ। ਮੈਂ ਕਹਿੰਦੀ ਮੇਰੇ ਕਰੇਲੇ ਤੇ ਆਹ ਸਲੇਟੀਆਂ ਤਾਂ ਮੈਨੂੰ ਐ ਹੋਇਆ ਪਿਆ, ਉਹ ਖੁਸ਼ੀ ਚੜੀ ਪਿਆ ਮੈਂ ਫਟਾਫਟ ਰੋਟੀ ਖਾ ਲਾਂ ਤੇ ਉਸ ਤੋਂ ਬਾਅਦ ਮੈਂ ਸਲੇਟੀ ਖਾਵਾਂ। ਸੱਚੀ ਬਹੁਤ ਮਿਸ ਕਰ ਰਹੀ ਸੀ ਮੈਂ ਸਲੇਟੀਆਂ ਨੂੰ। ਇੰਡੀਅਨ ਸਟੋਰ ਤੋਂ ਮਿਲ ਜਾਂਦੇ ਨੇ ਵੈਸੇ ਉਰੇ, ਬਟ ਐਂ ਆ ਉੱਥੇ ਸਪੈਸ਼ਲ ਬੱਸ ਲੈ ਕੇ ਜਾਣਾ ਪੈਂਦਾ ਤਾਂ ਔਖਾ ਲੱਗਦਾ। ਤੇ ਆਪਣੀ ਕੁਕੀਜ਼ ਵਗੈਰਾ ਤੇ ਗੁੜ ਗੱਚਕ ਤੇ ਆਪਣੀ ਪੰਜੀਰੀ। ਤੇ thank you aunty, ਤੁਸੀਂ ਬਹੁਤ ਪਿਆਰ ਕਰਦੇ ਹੋ ਹਨਾ। ਵੈਸੇ ਸਾਡੇ ਕਸਟਮਰ ਵੀ ਨੇ ਉਹ, ਉਹਨਾਂ ਨੇ ਸੂਟ ਆਰਡਰ ਕੀਤੇ ਹੋਏ ਨੇ, ਉਹਨਾਂ ਦੇ ਸੂਟ ਆਉਣਗੇ ਬਣ ਕੇ। ਤੇ thank you aunty, ਤੁਸੀਂ ਬਹੁਤ ਪਿਆਰ ਕੀਤਾ ਹਨਾ। ਤੇ ਸਮਾਨ ਲਿਆਤਾ ਸੋਚ ਸੋਚ ਕੇ ਉਹ ਵੀ ਹਨਾ ਵੀ ਇਹਨੂੰ ਆਹ ਚੀਜ਼ ਦੀ ਲੋੜ ਹੈ, ਇਹਨੂੰ ਆਹ ਚੀਜ਼ ਦੀ ਲੋੜ ਹੈ। ਸ਼ਾਇਦ ਮੈਨੂੰ ਵੀ ਨਾ ਕਦੇ ਪਤਾ ਹੋਵੇ ਇਹ ਚੀਜ਼ ਦੀ, ਮੈਨੂੰ ਇਹ ਚੀਜ਼ ਦੀ ਲੋੜ ਹੈਗੀ ਸੀ ਜਾਂ ਨਾ, ਇਹ ਇਹਦੀ ਲੋੜ ਹੈਗੀ ਸੀ ਜਾਂ ਨਾ, ਬਟ ਹੁਣ ਮੈਨੂੰ ਲੱਗਦਾ ਕਿ ਹਾਂ ਹੈਗੀ ਸੀ, ਜਿਵੇਂ ਉਹਨੇ ਨੋਟ ਕੀਤਾ। ਚਲੋ ਆਪਾਂ ਫਟਾਫਟ ਰੋਟੀ ਪਕਾ ਲੈਂਦੇ ਹਾਂ ਹਨਾ ਤੇ ਰੋਟੀ ਖਾਂਦੇ ਹਾਂ ਫਿਰ। ਲੋ ਜੀ, ਆਪਾਂ ਰੋਟੀ ਬਣਾ ਲਈ ਹੈ ਤੇ ਕਰੇਲਾ ਵੀ ਗਰਮ ਕਰ ਲਿਆ ਆਪਾਂ। ਚੱਕੋ ਜੀ, ਆਪਾਂ ਰੋਟੀ ਖਾ ਲੈਂਦੇ ਹਾਂ। ਇਹ ਨਾ ਮੈਂ ਥੋੜੀ ਆਲੂ ਬੜੀ ਦੀ ਸਬਜ਼ੀ ਬਣਾਈ ਸੀ, ਮੈਂ ਚੱਲ ਇਹ ਵੀ ਨਾਲ ਗਰਮ ਕਰ ਲੈਂਦੀ ਹਾਂ ਹਨਾ, ਇਹ ਨਾ ਕਿਤੇ ਖਰਾਬ ਹੋ ਜਾਏ ਪਈ ਪਈ, ਇਹ ਤਾਂ ਖਾ ਲਾਂਗੇ।
ਲੋ ਜੀ, ਆਪਾਂ ਰੋਟੀ ਖਾ ਲੈਂਦੇ ਹਾਂ, ਨਾਲ ਕਰੇਲਾ ਤੇ ਰੋਟੀ ਆਪਣਾ ਪ੍ਰਸ਼ਾਦਾ ਤੇ ਨਾਲ ਆਲੂ ਬੜੀਆਂ ਦੀ ਸਬਜ਼ੀ। ਤੇ ਆਪਾਂ ਰੋਟੀ ਖਾ ਲੈਂਦੇ ਹਾਂ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਪਾਂ ਰੋਟੀ ਪਾਣੀ ਛਕ ਲਿਆ ਤੇ ਸੱਚੀ ਉਹ ਕਰੇਲੇ ਬਹੁਤ ਜ਼ਿਆਦਾ ਸਵਾਦ ਬਣੇ ਸੀ ਤੇ ਇੰਨੇ ਸਵਾਦ ਲੱਗੇ ਹਨਾ ਜੋ ਖਾਧੇ। ਤੇ ਬਸ ਹੁਣ ਆਪਾਂ ਸੌਂਦੇ ਹਾਂ ਹਨਾ, ਥੱਕ ਗਏ ਬਹੁਤ ਜ਼ਿਆਦਾ। ਤੇ ਸੱਚ ਹਾਂ, ਮੈਨੂੰ ਕਮੈਂਟ ਕਾਫੀ ਆਉਂਦੇ ਨੇ, ਕਹਿੰਦੇ ਮਨਵੀਰ ਤੁਸੀਂ ਹਨਾ ਹਨਾ ਬਹੁਤ ਕਰਦੇ ਹੋ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਨਾ ਮੈਂ ਹਨਾ ਨਾ ਬੋਲਾਂ ਹਨਾ, ਹੁਣ ਵੀ ਹਨਾ, ਬਟ ਮੇਰੇ ਮੂੰਹ 'ਚੋਂ ਮੱਲੋ ਮੱਲੀ ਨਿਕਲ ਜਾਂਦਾ, ਜਿਵੇਂ ਤੁੱਕ ਮੇਰੀ ਨਾ ਨਿਕਲਦੀ ਹੀ ਨਿਕਲਦੀ ਆ, ਪਤਾ ਨਹੀਂ ਕਿਉਂ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਅੱਜ ਮੈਂ ਹਨਾ ਨਹੀਂ ਬੋਲਣਾ, ਹਨਾ ਨਹੀਂ ਬੋਲਣਾ, ਪਰ ਤਾਂ ਵੀ ਮੇਰੇ ਨਿਕਲਦੇ ਹੀ ਨਿਕਲਦੇ। ਇਸ ਲਈ ਜਦੋਂ ਤੁਸੀਂ ਕਮੈਂਟ ਵੀ ਕਰਦੇ ਹੋ ਨਾ ਹਨਾ ਹਨਾ ਹਨਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਦੋਂ ਤੁਸੀਂ ਕਰਦੇ ਮੈਂ ਹਮੇਸ਼ਾ ਲਾਈਕ ਕਰਕੇ ਹੀ ਛੱਡਦੀ ਹੁੰਦੀ, ਕਿਉਂਕਿ ਮੈਂ ਨਹੀਂ ਸੁਧਾਰ ਸਕਦੀ। ਮੈਂ ਕੋਸ਼ਿਸ਼ ਕੀਤੀ ਸੀ ਵੀ ਮੈਂ ਉਹਨੂੰ ਘੱਟ ਕਰਦਾ। ਦੇਖੋ, ਕੋਈ ਵੀ ਚੀਜ਼ ਆਪਾਂ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ ਹੁੰਦੇ ਹੈ ਨਾ, ਅਗਰ ਆਪਣੀ ਕੋਈ ਆਦਤ ਪੈ ਜਾਏ ਉਹਨੂੰ ਆਪਾਂ ਘਟਾ ਜ਼ਰੂਰ ਸਕਦੇ ਹਾਂ। ਮੈਂ ਬਹੁਤ ਕੋਸ਼ਿਸ਼ ਕਰੀ ਵੀ ਮੈਂ ਘਟਾ ਦਾਂ, ਬਟ ਘਟਦੀ ਨਹੀਂ ਹੈਗੀ ਉਹ। ਜਦੋਂ ਮੈਂ ਕੁਛ ਬੋਲਦੀ ਹਾਂ ਮੂਹਰੋਂ ਨਿਕਲ ਹੀ ਜਾਂਦਾ ਹੈ ਨਾ, ਐਂ ਨਿਕਲ ਜਾਂਦਾ ਫਿਰ ਦੁਬਾਰੇ। ਅਤੇ ਬਾਕੀ ਮੰਮਾ ਨੇ ਮੈਨੂੰ ਨਾ ਅੱਜ ਇੱਕ ਸਕਰੀਨਸ਼ਾਟ ਭੇਜਿਆ ਅਤੇ I think ਕੋਈ ਮਤਲਬ ਉਹ ਸੀ ਆਪਣੀ I D ਹੈਗੀ ਸੀ ਪ੍ਰੀਤ ਸੰਧੂ, ਪ੍ਰੀਤ ਸੰਧੂ ਸੰਧੂ ਐਵੇਂ ਦੀ ਕੋਈ I D C. ਅਤੇ ਉਹਨਾਂ ਨੇ ਨਾ ਮੰਮਾ ਨੂੰ ਜਾ ਕੇ ਕਮੈਂਟ ਕਰਿਆ, ਕਹਿੰਦੇ ਤੁਸੀਂ ਲਾਈਫ ਸਟਾਈਲ ਵਿਦ ਮਨਵੀਰ ਦੀ ਮੰਮਾ ਮਦਰ ਹੋ? ਅਤੇ ਮੰਮਾ ਨੇ ਜਦੋਂ ਕਿਹਾ ਹਾਂਜੀ, ਕਹਿੰਦੇ ਤੁਹਾਡੀ ਕੁੜੀ ਬਹੁਤ ਵਧੀਆ ਹੈ ਨਾ, ਬਹੁਤ ਵਧੀਆ ਬਲੌਗ ਵੀ ਤੁਹਾਡੀ ਕੁੜੀ ਬਹੁਤ ਵਧੀਆ ਵਲੋਗ ਬਣਾਉਂਦੀ ਹੈ ਨਾ, ਬਹੁਤ ਸਿਆਣੀ ਹੈ, ਪਤਾ ਨਹੀਂ ਐਵੇਂ ਦਾ ਕੋਈ ਕਮੈਂਟ ਕੀਤਾ ਸੀ, ਮੈਂ ਉਹਨਾਂ ਦੇ ਪੜ੍ਹਿਆ ਹੈ ਨਾ। ਮੰਮਾ ਨੇ ਮੈਨੂੰ ਸਕਰੀਨਸ਼ਾਟ ਭੇਜਿਆ ਅਤੇ ਮਤਲਬ ਵਧੀਆ ਜਿਹਾ ਲੱਗਿਆ ਆਪਦੇ ਆਪ ਨੂੰ ਹੈ ਨਾ, ਵੀ ਕੋਈ ਚਲੋ ਮੇਰੇ ਮੰਮਾ ਮੰਮਾ ਨੂੰ ਵੀ ਮੇਰੇ ਨਾਮ ਤੋਂ ਜਾਣਦਾ ਹੈ ਨਾ, ਤਾਂ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਹੈ ਨਾ, ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰਦੇ ਹੋ ਅਤੇ ਬਾਕੀ ਮੇਰੇ ਦੂਸਰੇ ਵਿਊਵਰਸ ਵੀ ਹੈ ਨਾ, ਸਾਰੇ ਜਿੰਨੇ ਵੀ ਦੇਖਦੇ ਹੈ ਨਾ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਅਤੇ ਆਪਾਂ ਬਾਕੀ ਅੱਜ ਦੇ ਵਲੋਗ the and we ਇੱਥੇ ਕਰਦੇ ਹਾਂ। ਹੋਪ ਸੋ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਵਲੋਗ, ਅਤੇ ਅਗਰ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਆਪਾਂ, ਅਤੇ ਅੱਗੇ ਵੀ ਸ਼ੇਅਰ ਕਰੋ ਹੈ ਨਾ, ਵੀ ਹੋਰ ਹੋਰ ਸਬਸਕ੍ਰਾਈਬਰ ਵਧਾਓ। ਅਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਫਿਰ ਨਵੇਂ ਵਲੋਗ ਦੇ ਨਾਲ। Bye bye, stay continued.